ਹਾਂਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਵੋਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਆ ਤੁਹਾਡਾ ਅੱਜ ਆਪਣੇ ਪਹਿਲੇ ਤੇ ਨਵੇਂ ਤੇ ਫਸਟ ਬਲੌਗ ਦੇ ਵਿੱਚ। ਤੇ ਅੱਜ ਗੱਲ ਕਰਾਂਗੇ ਆਪਾਂ ਆਪਣੇ ਇਸ ਬਲੌਗ ਦੇ ਵਿੱਚ ਆਪਣੇ ਕਬੂਤਰਾਂ ਬਾਰੇ। ਤੇ ਆਓ ਫਿਰ ਤੁਹਾਨੂੰ ਕਬੂਤਰਾਂ ਕੋਲ ਲੈ ਚੱਲਦੇ ਹਾਂ। ਇਹ ਆਪਣੇ ਕਬੂਤਰ ਜਾਲ ਦੇ ਵਿੱਚ ਪਾਏ ਹੋਏ ਆ। ਇਹ ਆਪਾਂ ਛੱਡਣੇ ਆ ਬਾਜੀ ਤੇ, ਤੇ ਬਾਜੀ ਲਈ ਕਰਦੇ ਪਏ ਆ ਤਿਆਰ। ਪਹਿਲਾਂ ਆਪਾਂ ਇਹ ਆਪਣੇ ਖੱਟੀਆਂ ਅੱਖਾਂ ਦੇ ਕਬੂਤਰ ਨੂੰ ਛੱਡਾਂਗੇ, ਬਾਅਦ ਚ ਅਗਲੀ ਬਾਜੀ ਛੱਡਾਂਗੇ ਉਹ ਕਬੂਤਰੀ। ਤੇ ਇਸ ਕਰਕੇ ਆਪਾਂ ਇਹਨਾਂ ਨੂੰ ਕਰਦੇ ਪਏ ਆ ਤਿਆਰ। ਤੇ ਆਪਾਂ ਇਹਨਾਂ ਨੂੰ ਪਾਣੀ ਦਿੱਤਾ ਵਾ ਅੱਜ ਤੇ ਫਸਟ ਪਾਣੀ ਦਿੱਤਾ ਹੋਇਆ 10 ml ਪਾਣੀ। ਸੌਰੀ, ਮੈਂ ਉਹ ਵੀਡੀਓ ਨਹੀਂ ਬਣਾ ਸਕਿਆ ਕਿਉਂਕਿ ਮੇਰੇ ਕੋਲੇ ਹੋਰ ਕੋਈ ਵੀਰ ਨਹੀਂ ਸੀਗਾ ਹੈਲਪ ਲਈ ਜਿਹੜਾ ਵੀਡੀਓ ਬਣਾ ਸਕਦਾ ਸੀ ਨਾਲ। ਇਸ ਕਰਕੇ ਮੈਂ ਪਹਿਲਾਂ ਹੀ ਇਹਨੂੰ ਪਾਣੀ ਦੇ ਦਿੱਤਾ ਸੀਗਾ। ਤੇ ਅੱਜ ਤਰੀਕ ਹੈਗੀ ਆ 1 ਤੇ 10 ਤਰੀਕ ਨੂੰ ਆਪਾਂ ਛੱਡਣਾ ਇਹਨੂੰ ਬਾਜੀ। ਤੇ ਅੱਜ ਆਪਾਂ ਇਹਦੇ ਪਾਉਂਦੇ ਹਾਂ ਪਿੰਡ 'ਚ ਗੇੜੇ, ਇਹਨੂੰ ਇਕੱਲੇ ਨੂੰ ਹੀ ਛੱਡਾਂਗੇ ਕਿਉਂਕਿ ਅੱਜ ਥੋੜ੍ਹਾ ਜਿਹਾ ਮੌਸਮ ਖਰਾਬ ਹੋਣ ਕਾਰਨ ਇਕੱਲਾ ਛੇਤੀ ਬਹਿ ਜੂਗਾ ਤੇ ਜੇ ਦੋ ਛੱਡ ਦਿੱਤੇ ਤੇ ਇਹਨਾਂ ਨੇ ਛੇਤੀ ਬਹਿਣਾ ਨਹੀਂ। ਰਾਤ ਵੀ ਮੀਂਹ ਹਨੇਰੀ ਬਹੁਤ ਸੀ ਤੇ ਹੁਣ ਵੀ ਬੱਦਲ ਆ, ਤੇ ਚਲੋ ਛੱਡਣਾ ਤਾਂ ਪੈਣਾ ਹੀ ਆ, ਉਸ ਹਿਸਾਬ ਨਾਲ ਗੇੜੇ ਬਣਾਏ ਹੋਏ ਆ। 1 ਤਰੀਕ ਨੂੰ ਛੱਡਾਂਗੇ, ਫਿਰ 3, 4 ਨੂੰ, 4 ਨੂੰ ਕਰ ਦਿਆਂਗੇ 20 ml ਪਾਣੀ, ਫਿਰ 7 ਨੂੰ ਦੋ ਬੰਦੀਆਂ ਪਾ ਕੇ ਉਦੋਂ ਕਰ ਦਿਆਂਗੇ 30 ml ਤੇ 9 ਨੂੰ ਸਾਂਭ ਕੇ ਤੇ 10 ਤਰੀਕ ਨੂੰ ਆਪਾਂ ਇਹਨੂੰ ਬਾਜੀ ਛੱਡਾਂਗੇ। ਤੇ ਬਾਜੀ ਵਾਲੀ ਜਿਸ ਦਿਨ ਬਾਜੀ ਛੱਡਾਂਗੇ ਉਸ ਦਿਨ ਵੀ ਆਪਾਂ ਪੂਰੀ ਵੀਡੀਓ ਬਣਾਵਾਂਗੇ ਬਾਜੀ ਛੱਡਦਿਆਂ ਦੀ, ਬਾਜੀ ਦੇ ਕਬੂਤਰ ਉਦੋਂ ਪਹਿਲਾਂ ਸਾਂਭਦਿਆਂ ਦੀ। ਤੇ ਉਦੋਂ ਪਹਿਲਾਂ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬਰ, ਤਾਂ ਕਿ ਤੁਹਾਡੇ ਕੋਲੇ ਆਪਣੀ ਹਰ ਇੱਕ ਨਵੀਂ ਆਉਣ ਵਾਲੀ ਵੀਡੀਓ ਪਹੁੰਚ ਸਕੇ। ਸਾਰੀ ਖੇਡ ਦੱਸਾਂਗੇ ਆਪਾਂ ਕਿਵੇਂ ਕਬੂਤਰ ਸਾਂਭੀਦਾ, ਕਿਵੇਂ ਕੀ ਕਰੀਦਾ, ਕਿਵੇਂ ਰਿਹਾਇਸ਼ ਕੱਢੀਦੀ ਆ, ਕਿਵੇਂ ਬਾਜੀ ਤੇ ਛੱਡਣਾ। ਤੇ ਜਦੋਂ ਆਇਆ ਕਬੂਤਰ ਉਦੋਂ ਵੀ ਆਪਾਂ ਇਹਨੂੰ ਸਾਂਭਾਂਗੇ, ਸੰਘ 'ਚ ਬੱਤੀ ਬੁੱਤੀ ਮਾਰ ਕੇ ਉਦੋਂ ਬਾਅਦ ਬਦਾਮ ਬਦੂਮ ਦੇਵਾਂਗੇ, ਪਾਣੀ ਪੂਣੀ ਧਰ ਕੇ ਫਿਰ ਬਦਾਮ, ਫਿਰ ਕਣਕ, ਸਾਰੇ ਕੀ ਗੇਮ ਤੁਹਾਨੂੰ ਅੱਜ ਵੀ ਦੱਸਾਂਗੇ ਕੀ ਕੀ ਕਰਨਾ ਜੇ ਕਬੂਤਰ ਬਹਿ ਗਿਆ। ਤੇ ਆਪਾਂ ਪਿੰਡ 'ਚ ਬਾਹਲਾ ਜ਼ੋਰ ਨਹੀਂ ਲਵਾਉਂਦੇ ਹੁੰਦੇ, ਇਸ ਕਰਕੇ ਆਪਾਂ 10, 11 ਕੁ ਵਜੇ ਤੱਕ ਕਬੂਤਰ ਬਿਠਾ ਲੈਂਦੇ ਹਾਂ। ਤੇ ਅੱਜ ਬਾਕੀ ਮੌਸਮ ਠੰਡਾ ਦੇਖੋ ਕੀ ਕਰਦਾ, ਤੇ ਇਸ ਕਰਕੇ ਇਕੱਲਾ ਛੱਡਣਾ ਆਪਾਂ ਇਹ। ਤੇ ਇਹਨੂੰ ਆਪਾਂ ਹੁਣ ਦਿੰਦੇ ਹਾਂ ਛੱਡ। ਇਹ ਆ ਜੀ ਕਬੂਤਰ ਆਪਣਾ ਖੱਟੀਆਂ ਅੱਖਾਂ ਦਾ। ਲਓ ਜੀ, ਕਬੂਤਰ ਆਪਾਂ ਦਿੱਤਾ ਛੱਡ। ਬੱਦਲ ਵੀ ਉੱਤੋਂ, ਹਵਾ ਵੀ ਵਗਦੀ ਪਈ ਆ, ਇਸ ਕਰਕੇ ਆਪਾਂ ਇਕੱਲੇ ਕਬੂਤਰ ਨੂੰ ਛੱਡਿਆ ਤਾਂ ਕਿ ਦੋ ਛੱਡ ਤੇ ਤਾਂ ਰਲ ਕੇ ਉੱਚੇ ਉੱਡਣਗੇ ਤੇ ਛੇਤੀ ਬਹਿੰਦੇ ਨਹੀਂ। ਤਾਂ ਉਹ ਤੁਹਾਨੂੰ ਦੂਜੇ ਕਬੂਤਰ ਵੀ ਚੈੱਕ ਕਰਾਉਂਦੇ ਆਪਾਂ। ਇੱਧਰ ਨੇ। ਲਓ ਜੀ, ਕਰੋ ਚੈੱਕ। ਇਹ ਆਪਣੇ ਕਬੂਤਰ ਨੇ ਇੱਧਰ ਬੱਚਿਆਂ ਵਾਲੇ ਨੇ, ਇੱਕ ਦੋ ਵਿੱਚ ਛੱਡਣ ਵਾਲੇ ਵੀ ਨੇ, ਇਹ ਵੀ ਤਿਆਰ ਕਰਨੇ ਨੇ। ਤੇ ਕਬੂਤਰੀ ਆ ਆਪਣਾ ਸਭ ਤੋਂ ਫੇਵਰਟ ਕਬੂਤਰ ਹੈਗਾ ਇਹ ਖੱਟੀਆਂ ਅੱਖਾਂ ਦਾ। ਪਹਿਲਾਂ ਤਾਂ ਇਹਦੀ ਨਸਲ ਚੈੱਕ ਕਰੋ।
ਇਹ ਬਹੁਤ ਜ਼ੋਰ ਲਾ ਕੇ ਬਹਿੰਦਾ ਤੇ ਇਹਦੇ ਬੱਚੇ ਵੀ ਬਹੁਤ ਉੱਡਦੇ ਨੇ। ਉਹੀ ਇਹਦਾ ਹੀ ਬੱਚਾ ਉਹ ਤੇ ਇੱਕ ਆਹ ਕਬੂਤਰੀ ਨਾਲ ਨੀਲੀ। ਇਹਨਾਂ ਦੋਨਾਂ ਜੋੜਿਆਂ ਦਾ ਬੱਚੇ ਉੱਡਦੇ ਨੇ ਬਹੁਤ ਸਿਰਾ। ਤੇ ਹੁਣ ਕਬੂਤਰ ਦਿੱਤੇ ਆਪਾਂ ਉਡਾ ਤੇ ਹੋ ਜਾਂਦਾ ਹੈ ਕਬੂਤਰ ਵੀ। ਇੱਧਰ ਬੱਦਲ ਹੋਏ ਪਏ ਨੇ ਤੇ ਬਾਕੀ ਗੱਲਬਾਤ ਆਪਾਂ ਕਰਦੇ ਹਾਂ ਸਾਰੀ, ਤੁਹਾਨੂੰ ਦੱਸਦੇ ਹਾਂ ਡਿਟੇਲ 'ਚ ਵੀ ਕਿਵੇਂ ਕਬੂਤਰ ਨੂੰ ਆਏ ਨੂੰ ਸਾਂਭਣਾ, ਬੱਤੀ ਮਾਰਨੀ, ਬਦਾਮ ਦੇਣੇ, ਕਿਸ ਟਾਈਮ ਪਾਣੀ ਦੇਣਾ, ਕਿਸ ਟਾਈਮ ਕਣਕ ਦੇਣੀ, ਕਣਕ ਕਿਵੇਂ ਦੇਣੀ। ਤੇ ਤੁਹਾਨੂੰ ਬਾਜੀ ਤੇ ਵੀ ਫੁੱਲ ਵੀਡੀਓ ਦਵਾਂਗੇ ਸਾਰੀ ਬਣਾ ਕੇ, ਕਿਹੜੇ ਕਿਵੇਂ ਕਬੂਤਰ ਸਾਂਭਿਆ, ਕਿੰਨੀਆਂ ਗਿਰੀਆਂ ਤੇ ਸਾਂਭਿਆ, ਕਿੰਨਾ ਟੈਂਪਰੇਚਰ ਸੀ ਤੇ ਕਿੰਨਾ ਟੈਂਪਰੇਚਰ, ਕਿੰਨੀਆਂ ਗਿਰੀਆਂ ਦਿੱਤੀਆਂ, ਕਿੰਨੀਆਂ ਗਿਰੀਆਂ ਤੇ ਸਾਂਭਿਆ, ਕੀ ਕੀ ਆਪਾਂ ਪਾਣੀ ਲਾਇਆ, ਕੀ ਕੀ ਆਪਾਂ ਸਮਾਨ ਦਿੱਤਾ ਕਬੂਤਰ ਨੂੰ। ਬਾਜੀ ਤੇ ਆਪਾਂ ਤੁਹਾਨੂੰ ਫੁੱਲ ਸਭ ਕੁਝ ਸੱਚ ਦੱਸਾਂਗੇ ਵੀਰ। ਕਬੂਤਰ ਹਾਰਿਆ ਜਾਂ ਜਿੱਤਿਆ, ਇਹ ਨਹੀਂ ਵੀ ਆਪਣਾ ਕਬੂਤਰ ਹਾਰ ਗਿਆ ਤੇ ਆਪਾਂ ਕਿਸੇ ਵੀਰ ਤੋਂ ਕਹਿ ਕੇ ਪਿੰਜਰੇ 'ਚ ਪੈਸੇ ਪਵਾ ਕੇ ਤੇ ਕਬੂਤਰ ਪਾ ਕੇ ਤੇ ਕਹਿ ਤਾ ਬਾਜੀ ਜਿੱਤ ਗਈ। ਨਾ ਵੀਰ, ਜੋ ਹੋਊਗਾ ਸੱਚ ਦੱਸਾਂਗੇ, ਕਦੇ ਝੂਠ ਨਹੀਂ ਮਾਰਾਂਗੇ। ਹਰਿਆ ਵੀ ਸੱਚ ਦੱਸਾਂਗੇ, ਜਿੱਤੇ ਵੀ ਸੱਚ ਦੱਸਾਂਗੇ। ਬਾਕੀ ਇਹ ਆ ਗਿਆ ਕਬੂਤਰ ਆਪਣਾ, ਹਰੀ ਪੂਛ, ਹਰੀ ਫੱਟੀ ਆ ਤੇ ਹੁਣ ਦੂਜੀ ਫੱਟੀ ਵੀ ਇਹਦੀ ਹਰੀ ਕਰ ਦੇਣੀ, ਥੋੜ੍ਹਾ ਜਿਹਾ ਬਾਹਲਾ ਉੱਚਾ ਉੱਡਦਾ ਬਾਜੀ ਤੇ, ਚਲੋ ਪਤਾ ਲੱਗ ਜਾ ਕਰੇ। ਤੇ ਇਹ ਕਬੂਤਰੀ ਆਪਾਂ ਛੱਡਾਂਗੇ, ਨਿਕਲ ਚੱਲੀ ਸੀ ਵੀਰ, ਮਗਰ ਇਹਨੇ ਵੀ ਛੇਤੀ ਰਲ ਕੇ ਨਾਲ ਬਹਿਣਾ ਨਹੀਂ ਸੀ। ਇਹ ਕਬੂਤਰੀ ਆਪਾਂ ਅਗਲੀ ਬਾਜੀ ਤੇ ਛੱਡਾਂਗੇ 18 ਤਰੀਕ ਨੂੰ। ਚਲੋ ਬਾਕੀ ਗੱਲਬਾਤ ਕਰਦੇ ਹਾਂ ਜਦੋਂ ਆਪਣੇ ਕਬੂਤਰ ਬੈਠ ਗਿਆ ਉਦੋਂ। ਤਾਂ ਹਾਂਜੀ, ਹੁਣ ਆਪਾਂ ਲੱਗੇ ਹਾਂ ਕਣਕ ਭਿਉਣ। ਕਣਕ ਭਿਉਂ ਕੇ ਰੱਖ ਦਈਏ, 3-4 ਘੰਟੇ ਭਿੱਜੀ ਰਹੂਗੀ ਤੇ ਉਸ ਤੋਂ ਬਾਅਦ ਇਹਨੂੰ ਪਾਵਾਂਗੇ ਸੁੱਕਣੀ। ਸੁੱਕਣੀ ਪਾ ਕੇ ਦੇਵਾਂਗੇ ਫਿਰ ਆਪਾਂ ਆਪਣੇ ਕਬੂਤਰਾਂ ਨੂੰ ਬਦਾਮਾਂ ਦੇ ਉੱਤੋਂ ਵੀ, ਜਦੋਂ ਬਦਾਮ ਗਏ ਖਿੱਚ। ਤੇ ਕਣਕ ਆਪਾਂ ਦੋਵਾਂ ਕਬੂਤਰਾਂ ਜੋਗੀ ਹੀ ਭਿਉਣੀ ਆ, ਦੂਜਿਆਂ ਨੂੰ ਤਾਂ ਆਪਾਂ ਹਜੇ ਸੁੱਕੀ ਹੀ ਪਾ ਦਈਦੀ। ਚਲੋ ਵੈਸੇ ਪਾਉਣੀ ਤਾਂ ਉਹਨਾਂ ਨੂੰ ਵੀ ਭਿਉਂ ਕੇ ਚਾਹੀਦੀ ਆ, ਮਿੱਧ 'ਚ ਗਰਮੀ ਨਹੀਂ ਪੈਂਦੀ। ਇਹ ਆਪਾਂ ਇਹਨੂੰ ਦਈਏ ਭਿਉਂ, ਫਿਰ ਸੁਕਾ ਕੇ ਪਾਵਾਂਗੇ। ਤਾਂ ਲਓ ਜੀ, ਕਣਕ ਦਿੱਤੀ ਆਪਾਂ ਭਿਉਂ, ਇਹਨੂੰ ਪਾਵਾਂਗੇ ਸੁਕਾ ਕੇ, ਤਾਂ ਕਿ ਭਿਉਣ ਨਾਲ ਇੱਕ ਵੀ ਫਾਇਦਾ ਹੋ ਜਾਂਦਾ ਵੀ ਜੇ ਕਣਕ 'ਚ ਮਾੜਾ ਮੋਟਾ ਗੰਦ ਬਿੱਲ ਹੁੰਦਾ ਉਹ ਤਾਂ ਆ ਜਾਂਦਾ। ਮਗਰੋਂ ਪਾਣੀ ਚੋਂ ਕੱਢ ਦਈਦਾ। ਹੁਣ ਭਿਉਂ ਦਿਆਂਗੇ ਤੇ ਜਦੋਂ ਆਪਣਾ ਆ ਕੇ ਕਬੂਤਰ ਬੈਠਾ ਉਦੋਂ ਆਪਾਂ ਮਾਰਾਂਗੇ ਸੰਘ 'ਚ ਬੱਤੀ। ਫੇਰ 15-20 ਮਿੰਟਾਂ ਬਾਅਦ ਦੇਵਾਂਗੇ ਪਾਣੀ। ਪਾਣੀ ਤੋਂ ਬਾਅਦ ਪੌਣੇ ਘੰਟੇ ਬਾਅਦ ਰੱਖਾਂਗੇ ਇਹਨੂੰ ਆਪਾਂ ਬਦਾਮ। ਉਦੋਂ ਬਾਅਦ ਜਦੋਂ ਬਦਾਮ ਖਿੱਚ ਗਿਆ, ਫਿਰ ਉਦੋਂ ਬਾਅਦ ਦੇਵਾਂਗੇ ਕਣਕ। ਹੋ ਜਾਂਦਾ ਪਿਆ ਕਬੂਤਰ ਵੀ ਆਪਣਾ ਬੱਦਲਾਂ ਦੇ ਵਿੱਚ। ਚਲੋ ਕਣਕ ਭਿਉਂ ਕੇ ਆਪਾਂ ਇੱਥੇ ਦਈਏ ਰੱਖ, ਬਾਕੀ ਗੱਲਬਾਤ ਕਰਦੇ ਜੇ ਕਬੂਤਰ ਆਪਣਾ ਥੱਲੇ ਆਇਆ ਉਦੋਂ। ਹਾਂਜੀ ਮਿੱਤਰੋ, ਟਾਈਮ ਵੱਜ ਗਿਆ 12 ਤੇ ਆ ਗਿਆ ਆਪਣਾ ਕਬੂਤਰ, ਆ ਗਿਆ ਜੀ।
ਚਲੋ ਜਿੰਨਾ ਟਾਈਮ ਉੱਡਦਾ ਉੱਡਣ ਦਈਏ, ਫਿਰ ਵੀ ਆਪਾਂ ਕੋਸ਼ਿਸ਼ ਕਰਾਂਗੇ ਇਹਨੂੰ 1 ਵਜੇ ਬਹਾਉਣ ਦੀ। ਬਾਹਲਾ ਜ਼ੋਰ ਨਹੀਂ ਆਪਾਂ ਇਹਦਾ ਪਿੰਡ 'ਚ ਲਵਾਉਣਾ। 12 ਦਾ ਟਾਈਮ ਹੋ ਗਿਆ, 8 ਵਜੇ ਛੱਡਿਆ, 4 ਘੰਟੇ ਹੋ ਗਏ ਆ। ਉਸ ਤੋਂ ਬਾਅਦ ਇਹਨੂੰ ਬਹਾ ਕੇ ਫਿਰ ਤੁਹਾਨੂੰ ਦੱਸਦੇ ਹਾਂ ਉਸ ਤੋਂ ਬਾਅਦ ਸਾਰੀ ਗੇਮ, ਕਿਵੇਂ ਇਹਨੂੰ ਸਾਂਭਣਾ, ਆਏ ਨੂੰ ਜਦੋਂ ਬਹਿ ਗਿਆ ਕੀ ਕੀ ਇਹਨੂੰ ਦੇਣਾ, ਕੀ ਕੀ ਕਰਨਾ, ਕਦੋਂ ਬਦਾਮ ਪਾਉਣੇ, ਕਦੋਂ ਕਣਕ ਪਾਉਣੀ, ਕਦੋਂ ਕਿਵੇਂ ਪਾਣੀ ਦੇਣਾ, ਕਿਵੇਂ ਸੰਘ 'ਚ ਬੱਤੀ ਉੱਤੀ ਮਾਰੇ, ਸਭ ਕੁਝ ਤੁਹਾਨੂੰ ਦੱਸਦੇ ਹਾਂ। ਤੇ ਇਹਨੂੰ ਬਹਿ ਲੈਣ ਦਿਓ, ਫਿਰ ਤੁਹਾਨੂੰ ਸਾਰਾ ਕੁਝ ਦੱਸਾਂਗੇ ਆਪਣੇ ਇਸ ਬਲੌਗ ਰਾਹੀਂ। ਤਾਂ ਹਾਂਜੀ ਮਿੱਤਰੋ, ਟਾਈਮ ਹੋ ਗਿਆ 1 ਦਾ ਤੇ ਆਹ ਆ ਗਿਆ ਸਾਹਮਣੇ ਆਪਣਾ ਕਬੂਤਰ। ਆ ਜਾਂਦਾ ਜੋ, ਅਜੇ ਵੀ ਤਾਂ ਹੀ ਫਿਰਦਾ। ਤੇ 1 ਵੱਜ ਗਿਆ, ਪੂਰਾ ਉੱਚਾ ਫਿਰਦਾ ਅਜੇ ਵੀ। ਆਹ ਲੰਘ ਗਿਆ ਜੋ ਉੱਧਰ। ਤੇ ਜਦੋਂ ਬੈਠ ਗਿਆ, ਪਹਿਲਾਂ ਤਾਂ ਆਪਾਂ ਇਹਦੇ ਮਾਰਾਂਗੇ ਸੰਘ 'ਚ ਬੱਤੀ, ਫਿਰ ਇਹਦੇ ਉਂਗਲਾਂ ਦੇ ਪਟਾਕੇ ਪਟੂਕੇ ਪਾ ਕੇ ਫਿਰ 15-20 ਮਿੰਟ ਇਹਨੂੰ ਦੇਵਾਂਗੇ ਰੈਸਟ। ਉਸ ਤੋਂ ਬਾਅਦ ਰੱਖਾਂਗੇ ਪਾਣੀ। ਫਿਰ ਉਸ ਤੋਂ ਬਾਅਦ ਜਦੋਂ ਪਾਣੀ ਖਿੱਚ ਗਿਆ, ਫਿਰ ਦੇਵਾਂਗੇ ਇਹਨੂੰ ਆਪਾਂ ਬਦਾਮ। ਤੇ ਬਦਾਮ ਖਿੱਚਣ ਤੋਂ ਬਾਅਦ ਫਿਰ ਦੇਵਾਂਗੇ ਇਹਨੂੰ ਭਿੱਜੀ ਹੋਈ ਕਣਕ। ਤੇ ਚਲੋ ਆ ਲੈਣ ਦਿਓ ਥੱਲੇ ਨੂੰ, ਬਹਿ ਲੈਣ ਦਿਓ, ਫਿਰ ਕਰਦੇ ਹਾਂ ਬਾਕੀ ਗੱਲਬਾਤ। ਤਾਂ ਹਾਂਜੀ, 1:30 ਗਿਆ ਵੱਜ ਤੇ ਆ ਗਿਆ ਆਪਣਾ ਕਬੂਤਰ। ਤੇ ਆਪਾਂ ਹੁਣ ਲੱਗੇ ਆਪਣੇ ਇਸ ਕਬੂਤਰ ਨੂੰ ਬਹਾਉਣ। ਕਾਫੀ ਉੱਡ ਗਿਆ ਤੇ ਪਿੰਡ ਵਿੱਚ ਬਾਹਲਾ ਜ਼ੋਰ ਨਹੀਂ ਲਵਾਉਣਾ ਚਾਹੀਦਾ। ਆ ਆਉਂਦਾ ਵਾ, ਫੇਰ ਚੜ੍ਹਦਾ ਜਾਂਦਾ ਤਾਂਹ ਨੂੰ। ਤੇ 1:30 ਵੱਜ ਗਿਆ ਪੂਰਾ। ਤੇ ਹੁਣ ਆਪਾਂ ਆਪਣੇ ਇਸ ਕਬੂਤਰ ਨੂੰ ਬਿਠਾ ਲਈਏ। ਬੱਚੇ ਨੂੰ ਪਾਣੀ ਪੂਣੀ ਵੀ ਧਰਨਾ, ਦਾਣੇ ਦੂਣੇ ਵੀ ਪਾਉਣੇ ਆ, ਬਦਾਮ ਬਦੂਮ ਵੀ ਪਾਉਣੇ ਆ, ਕਾਫੀ ਟਾਈਮ ਹੋ ਜਾਣਾ। ਇਸ ਕਰਕੇ ਆਪਾਂ ਆਪਣੇ ਇਸ ਕਬੂਤਰ ਨੂੰ ਬਿਠਾ ਲਈਏ। ਉਹ ਲੱਗ ਗਿਆ ਫੇਰ ਆਪਣਾ ਕਬੂਤਰ ਤਾਂਹ ਜਾਣ ਉੱਚਾ। ਤੇ ਆਪਾਂ ਇਹਨੂੰ ਹੁਣ ਬਿਠਾਈਏ ਥੱਲੇ। ਤੇ ਇੱਕ ਹਵਾ ਵੀ ਕਾਫੀ ਚੱਲ ਪਈ ਆ, ਦੇਖੋ। ਤੇ ਉਹ ਚਲਿਆ ਗਿਆ ਕਬੂਤਰ ਵੀ ਤਾਂਹ। ਹੁਣ ਆਪਾਂ ਇਹਨੂੰ ਲਈਏ ਬਿਠਾ। ਕਾਫੀ ਜ਼ੋਰ ਇਹ ਲਾ ਚੁੱਕਿਆ। ਸੁਬਾਹ 8 ਵਜੇ ਦਾ ਕੱਢਿਆ ਹੋਇਆ, 1:30 ਗਿਆ ਵੱਜ, 5-6 ਘੰਟੇ ਹੋ ਗਏ ਨੇ ਉੱਡਦੇ ਨੂੰ। ਤੇ ਹੁਣ ਆਪਾਂ ਇਹਨੂੰ ਬਿਠਾ ਲਈਏ। ਆਹ ਆਉਂਦਾ। ਪਿੰਡ 'ਚ ਜ਼ੋਰ ਬਾਹਲਾ ਆਪਾਂ ਨਹੀਂ ਲਵਾਉਣਾ ਇਹਦਾ। ਆ ਜਾਂਦਾ ਜੇ, ਕਾਫੀ ਉੱਚਾ ਜੇ, ਉਹ ਤਾਂ ਜ਼ੂਮ ਕਰਕੇ ਵੀਡੀਓ ਨੇੜੇ ਕਰਦੇ ਸੀ। ਚਲੋ ਫਿਰ ਆਪਾਂ ਇਹਨੂੰ ਬਿਠਾਈਏ। ਤਾਂ ਹਾਂਜੀ, 1:30 ਵਜੇ ਆਪਾਂ ਬਹਾਉਣਾ ਕਰਤਾ ਸੀ ਸ਼ੁਰੂ ਆਪਣਾ ਕਬੂਤਰ ਤੇ ਟਾਈਮ ਵੱਜ ਚੁੱਕਿਆ ਇਸ ਟਾਈਮ 2। ਤੇ ਆਹ ਆ ਗਿਆ ਆਪਣਾ ਕਬੂਤਰ। ਅਜੇ ਵੀ ਜ਼ੋਰ ਮਾਰਦਾ ਪਿਆ, ਛੇਤੀ ਬਹਿੰਦਾ ਨਹੀਂ ਪਿਆ। ਚਲੋ ਬਾਕੀ ਲਾ ਲੈਣ ਦਿਓ ਜ਼ੋਰ ਜਿੰਨਾ ਲਾਉਂਦਾ ਹਜੇ ਵੀ, ਤੇ ਬਾਕੀ ਗੱਲਬਾਤ ਕਰਦੇ ਇਹਦੇ ਬਹਿਣ ਤੋਂ ਬਾਅਦ।
ਹਾਂਜੀ, ਆਹ ਆ ਗਿਆ ਆਪਣਾ ਕਬੂਤਰ। 2:15 ਦਾ ਟਾਈਮ ਹੋ ਗਿਆ, ਇਹ ਨਹੀਂ ਬਹਿੰਦਾ ਪਿਆ। ਇਹ ਬਹੂਗਾ ਆਪਣਾ ਆਪ ਦਾ ਪੂਰਾ ਜ਼ੋਰ ਲਾ ਕੇ, ਇਸ ਕਰਕੇ ਆਪਾਂ ਹਟ ਗਏ ਇਹਨੂੰ ਹੁਣ ਬਿਠਾਉਣੋਂ। ਪੌਣਾ ਘੰਟਾ ਹੋ ਗਿਆ ਇਹਨੂੰ ਬਿਠਾਉਂਦਿਆਂ ਨੂੰ, ਪਰ ਇਹ ਨਹੀਂ ਬਹਿੰਦਾ ਪਿਆ। ਆ ਗਿਆ, ਚਲੋ ਇਹਦੀ ਮਰਜ਼ੀ ਆ, ਉੱਡ ਲੈਣ ਦੋ ਖੁੱਲ੍ਹ ਕੇ, ਲਾ ਲੈਣ ਦੇ ਇਹਨੂੰ ਜ਼ੋਰ ਜਿੰਨਾ ਲਾਉਂਦਾ। ਆਪੇ ਜਦੋਂ ਬਹਿਣਾ ਹੋਇਆ ਉਦੋਂ ਬਹੂਗਾ, ਜਦੋਂ ਹੰਭ ਗਿਆ। ਹਜੇ ਨਹੀਂ ਬਹਿੰਦਾ ਫਿਰ ਇਹ। ਹਾਂਜੀ ਮਿੱਤਰੋ, ਟਾਈਮ ਹੋ ਗਿਆ 3:30 ਤੇ ਕਬੂਤਰ ਹਜੇ ਤੱਕ ਆਪਣਾ ਆ ਫਿਰਦਾ। ਆ ਗਿਆ ਸੂਰਜ ਦੇ ਕੋਲੇ। ਇਹਨੂੰ ਆਪਾਂ 1:30 ਵਜੇ ਬਹਾਉਣ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਇਹ ਨਹੀਂ ਬੈਠਾ। ਤੇ ਅੱਜ ਇਹ ਪੂਰਾ ਆਪਦਾ ਜ਼ੋਰ ਮਾਰਦਾ ਪਿਆ ਤੇ ਪੂਰੇ 3:30 ਹੋ ਗਏ ਆ। ਆਪਾਂ 8 ਵਜੇ ਦਾ ਛੱਡਿਆ ਹੋਇਆ, ਕੱਲਾ ਹੀ ਛੱਡਿਆ ਹੋਇਆ ਤੇ ਕੱਲਾ ਹੀ ਫਿਰਦਾ। ਉਹ ਗਿਆ, ਕੱਲਾ ਹੀ ਫਿਰਦਾ ਹੋਇਆ ਜੀ ਇਹ। ਪੂਰੇ 8 ਵਜੇ ਦਾ ਛੱਡਿਆ ਹੋਇਆ। ਅੱਜ ਪਹਿਲਾ ਪਾਣੀ ਲਾਇਆ ਸੀ 10 ml ਤੇ 3:30 ਹੋ ਗਏ ਆ। ਆ ਗਿਆ, ਆ ਗਿਆ ਸੂਰਜ ਕੋਲੇ ਤੇ 3:30 ਦਾ ਟਾਈਮ। ਚਲੋ, ਅੱਜ ਪੂਰਾ ਆਪਦਾ ਜ਼ੋਰ ਲਾ ਕੇ ਪਊਗਾ ਖੱਪ ਕੇ ਐਨ। ਆ ਆਉਂਦਾ ਜੀ। ਚਲੋ ਬਾਕੀ ਗੱਲ ਕਰਦੇ ਆਂ ਇਹਦੇ ਬਹਿਣ ਤੋਂ ਬਾਅਦ। ਗੱਭਰੂ, ਆ ਗਿਆ ਆਪਣਾ ਕਬੂਤਰ। 4 ਵੱਜ ਗਏ ਆ ਪੂਰੇ ਤੇ ਆਪਾਂ ਤੁਹਾਨੂੰ ਨਾਲ ਦੀ ਨਾਲ ਸਾਰੀ ਡਿਟੇਲ ਦੇਈ ਜਾਂਦੇ ਆ ਵੀ ਕਿੰਨੇ ਵਜੇ ਤੱਕ ਉੱਡਦਾ, ਕਿੰਨੇ ਵਜੇ ਕੀ ਹਿਸਾਬ ਕਿਤਾਬ ਆ। ਅੱਜ ਪਹਿਲਾ ਪਾਣੀ ਸੀ ਚੋਬਰ ਦਾ, 10 ml ਪਾਣੀ ਲਾਇਆ ਤੇ 4 ਵੱਜ ਗਏ ਆ ਬਈ। ਆਹ ਫਿਰਦਾ ਚੋਬਰ, ਹਜੇ ਤੱਕ ਪੂਰਾ ਸੈੱਟ ਐਨ ਵਧੀਆ। ਬਾਈ ਕਿੰਨੇ ਵਜੇ ਬਹੂਗਾ, ਕਿੰਨੇ ਵਜੇ ਨਹੀਂ, ਤੁਹਾਨੂੰ ਸਾਰੀ ਡਿਟੇਲ ਦੱਸਾਂਗੇ ਅੱਜ ਦੇ ਬਲੌਗ 'ਚ। ਬਸ ਤੁਸੀਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ, ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਪਹੁੰਚ ਜੇ। ਤਾਂ ਤੁਹਾਨੂੰ ਸਾਰੀ ਗੇਮ ਦੱਸਿਆ ਕਰਾਂਗੇ ਬਲੌਗ ਰਾਹੀਂ ਕਿ ਕਿਵੇਂ ਪਾਣੀ ਲਾਉਣਾ, ਕਿੰਨਾ ਪਾਣੀ ਲਾਉਣਾ, ਕੀ ਹਿਸਾਬ ਕਿਤਾਬ, ਕਿਵੇਂ ਸਾਂਭਣਾ, ਕਿਵੇਂ ਨਹੀਂ। ਹੁਣ ਅਗਲਾ ਬਲੌਗ ਆਪਾਂ ਬਾਜੀ ਦੇ ਦਿਨ ਬਣਾਵਾਂਗੇ, ਜੋ ਕਬੂਤਰ ਨੂੰ ਬਾਜੀ ਛੱਡਣਾ, ਇਹਨੂੰ 10 ਤਰੀਕ ਨੂੰ ਛੱਡਣਾ ਬਾਜੀ। ਤੇ ਉਦੋਂ ਆਪਾਂ ਬਲੌਗ ਦੇ ਵਿੱਚ ਸਾਰੀ ਡਿਟੇਲ ਦੇਵਾਂਗੇ ਵੀ ਆਪਾਂ ਇਹਨੂੰ ਕਿਵੇਂ ਸਾਂਭਿਆ, ਕੀ ਸਮਾਨ ਦਿੱਤਾ, ਕਿਹੜਾ ਪਾਣੀ ਲਾਇਆ, ਕੀ ਕੀ ਦੇ ਕੇ ਉਡਾਇਆ ਤੇ ਬਾਜੀ ਜਿੱਤੇ ਜਾਂ ਹਾਰੇ, ਤੁਹਾਨੂੰ ਸਾਰੀ ਡਿਟੇਲ ਸੱਚੋ ਸੱਚ ਦੱਸਾਂਗੇ ਬਾਈ। ਕੋਈ ਝੂਠ ਨਹੀਂ ਮਾਰਾਂਗੇ। ਜੇ ਹਾਰੇ ਤਾਂ ਵੀ ਸੱਚ ਦੱਸਾਂਗੇ, ਜੇ ਜਿੱਤੇ ਤਾਂ ਵੀ ਸੱਚ ਦੱਸਾਂਗੇ। ਤੁਹਾਡੇ ਕੋਲ ਕੋਈ ਝੂਠ ਨਹੀਂ ਮਾਰਦੇ। ਬਸ ਆਪਣੇ ਚੈਨਲ ਨੂੰ ਜਲਦ ਤੋਂ ਜਲਦ ਸਬਸਕ੍ਰਾਈਬਰ ਕਰ ਲਿਓ। ਬਾਈ ਆਹ ਕਣਕ ਆਪਾਂ ਸੁਬਾਹ ਭਿਉਂਤੀ ਸੀ ਆਪਣੇ ਕਬੂਤਰ ਨੂੰ ਪਾਉਣ ਵਾਸਤੇ, ਤੇ ਚਲੋ ਹੁਣ ਦੂਜੇ ਕਬੂਤਰਾਂ ਨੂੰ ਪਾ ਦਿੰਦੇ ਆ। ਉਹ ਕਬੂਤਰ ਤਾਂ ਅੱਜ ਆਪਣਾ ਬੈਠਾ ਨਹੀਂ ਅਜੇ ਤੱਕ। 4:15 ਦਾ ਟਾਈਮ ਹੋ ਗਿਆ ਤੇ ਕਬੂਤਰ ਆਹ ਆਉਂਦਾ ਆਪਣਾ, ਨਾਲ ਇੱਕ ਹੋਰ ਪਤਾ ਨਹੀਂ ਕਿਹੜਾ ਕਬੂਤਰ ਰਲ ਗਿਆ ਅੱਗੇ। ਤੇ ਆਪਣਾ ਕਬੂਤਰ ਆਹ ਆ ਗਿਆ ਵੀਰੇ, ਕਰੋ ਚੈੱਕ।
ਤੇ ਬਹਿਣ ਦਾ ਅੱਜ ਨਾਂ ਨਹੀਂ ਲੈਂਦਾ, 4:15 ਦਾ ਟਾਈਮ ਹੋ ਗਿਆ। ਤੇ ਚਲੋ ਕਣਕ ਆਪਾਂ ਦੂਜੇ ਕਬੂਤਰਾਂ ਨੂੰ ਪਾ ਦਿੰਦੇ ਆ। ਇਹਨੂੰ ਫਿਰ ਅੱਜ ਇਕੱਲੇ ਬਦਾਮ ਹੀ ਪਾਵਾਂਗੇ, ਕਣਕ ਨਹੀਂ ਪਾਉਂਦੇ ਆਪਾਂ। ਇਕੱਲੇ ਬਦਾਮ ਇਹਨੂੰ ਰੱਜਵੇਂ ਪਾ ਦਿਆਂਗੇ। ਤੇ ਆ ਗਿਆ ਆਪਣਾ ਕਬੂਤਰ, ਫੇਰ ਚੱਕਰ ਮਾਰ ਕੇ ਜਾਣ ਲੱਗ ਗਿਆ ਤਾਂ। 4:15 ਦਾ ਟਾਈਮ ਆ, ਉੱਧਰੋਂ ਸੂਰਜ ਵੀ ਢਲਦਾ ਜਾਂਦਾ। ਸੂਰਜ ਵੀ ਇੱਧਰਲੀ ਸਾਈਡੋਂ ਇੱਧਰਲੀ ਸਾਈਡ ਆ ਗਿਆ, ਛਿਪਣ ਵਾਲੀ ਸਾਈਡ। ਤੇ ਕਬੂਤਰ ਵੀ ਆਪਣੇ ਉਹ ਆ ਗਏ ਨਾਲ, ਇੱਕ ਹੋਰ ਪਤਾ ਨਹੀਂ ਕਿਹੜਾ ਕਬੂਤਰ ਰਲਿਆ ਹੋਇਆ। ਤੇ ਆਪਣਾ ਚੋਬਰ ਵੀ ਆਉਂਦਾ, ਧੂੜਾਂ ਪੱਟਦਾ ਪੂਰਾ, ਪੱਲਿਆਂ 'ਚ ਚੰਗਾ ਫਿਰਦਾ, ਅਜੇ ਮਾਰਦਾ ਜੁੱਪ। ਆ ਗਿਆ ਚੋਬਰ ਆਪਣੇ ਵਾਲਾ, ਆ ਜਾਂਦਾ ਜੀ। ਨਾਲ ਇੱਕ ਹੋਰ ਪਤਾ ਨਹੀਂ ਕਿਹਦਾ ਆ ਗਿਆ, ਨੀਵਾਂ ਨੀਵਾਂ ਹਰੀ ਕੱਛ, ਆਪਣੇ ਵਾਲੇ ਦੀ ਹਰੀ ਕੱਛ ਤੇ ਹਰੀ ਪੂਛ ਆ। ਆਉਂਦੇ ਆ ਜੀ ਦੋਨੇ ਜਾਮਣੋਂ ਦੇ ਓਹਲੇ। ਆਹ ਕਰੋ ਚੈੱਕ ਆਪਣਾ ਕਬੂਤਰ ਝੋਟਾ ਆਪਣਾ, ਸੁਬਾਹ 8 ਵਜੇ ਦਾ ਕੱਲਾ ਹੀ ਫਿਰਦਾ। 4:15 ਦਾ ਟਾਈਮ ਹੋ ਗਿਆ। 8 ਵਜੇ ਦਾ ਕੱਲਾ ਕੱਲਾ ਕਬੂਤਰ, ਛੇਤੀ ਪਿੰਡ ਵਿੱਚ ਕੱਲਾ ਕਬੂਤਰ 8 ਤੋਂ ਦਿਨ ਛਿਪੇ ਤੀਕਰ 4, 4:30, 5 ਵਜੇ ਤੱਕ ਉੱਡਦਾ ਨਹੀਂ। ਪਰ ਆਹ ਝੋਟੇ ਨੇ ਅੱਜ ਰਿਕਾਰਡ ਤੋੜ ਤੇ ਰਿਕਾਰਡ। ਸਿਰਾ ਕਰਾ ਤਾ, ਸਲੂਟ ਆ ਝੋਟਿਆ, ਲਵ you ਤੈਨੂੰ, ਲਵ you. ਲੈ ਨਜ਼ਾਰੇ, ਜਿਉਂਦਾ ਵਸਦਾ ਰਹਿ। ਬਾਜੀ ਤੇ ਵੀ ਐਂ ਫਿਰੀਂ, ਸਾਡੀਆਂ ਅੱਖਾਂ ਦੇ ਸਾਹਮਣੇ ਫਿਰੀਂ ਬਾਜੀ ਤੇ ਵੀ। ਆ ਜਾਂਦਾ ਜੀ ਝੋਟਾ ਆਪਣਾ। ਪਹਿਲਾਂ ਤਾਂ ਬਾਈ ਟਾਈਮ ਚੈੱਕ ਕਰੋ, 5 ਵੱਜ ਕੇ 10 ਮਿੰਟ ਹੋ ਗਏ ਆ। ਤੇ ਆਪਾਂ ਚੱਲੇ ਆ ਤਾਂ, ਤੇ ਹੁਣ ਤੁਹਾਨੂੰ ਜਾ ਕੇ ਵਿਖਾਉਂਦੇ ਆ ਆਪਣਾ ਕਬੂਤਰ। ਸੁਬਾਹ 8 ਵਜੇ ਦਾ ਛੱਡਿਆ ਕੱਲਾ ਹੀ, ਤੇ 5 ਵੱਜ ਕੇ 10 ਮਿੰਟ ਹੋ ਗਏ ਆ ਝੋਟੇ ਨੂੰ ਫਿਰਦੇ ਨੂੰ। ਤੇ ਵੀਰੇ ਘਰੇ ਨਸਲ ਉੱਡਦੀ ਆ, ਨਸਲ। ਨਸਲਾਂ ਰੱਖੋ ਘਰੇ ਵੀਰੇ, ਨਸਲਾਂ। ਤੁਹਾਨੂੰ ਵਿਖਾਉਂਦੇ ਆ ਕਬੂਤਰ ਆਪਣਾ ਕਿੱਥੇ ਆ, ਕਿੱਥੇ ਨਹੀਂ। ਆ ਜਾਂਦਾ ਵੀਰੇ, ਕਰੋ ਚੈੱਕ। ਆ ਗਿਆ, ਆ ਗਿਆ ਕਬੂਤਰ ਤੇ ਲੱਗ ਪਏ ਆਪਾਂ ਬਹਾਉਣ। 6 ਵੱਜ ਗਏ ਆ ਤੇ ਆ ਫਿਰਦਾ ਆਪਣਾ ਕਬੂਤਰ, ਹੋ ਗਿਆ ਜੀ। ਆਪਾਂ ਲੱਗ ਗਏ ਆ ਬਹਾਉਣ, ਦਿਨ ਮਾਰਤਾ ਝੋਟੇ ਨੇ ਘਰੇ ਅੱਜ। ਨਸਲ ਉੱਡਦੀ ਆ ਵੀਰੇ ਘਰੇ, ਨਸਲ। ਨਸਲਾਂ ਬਣਾਓ, ਨਸਲਾਂ। ਆ ਗਿਆ। ਇਹ ਨਸਲਾਂ ਉੱਡਦੀਆਂ ਘਰੇ, ਇਸ ਕਰਕੇ ਘਰੇ ਚੰਗੀਆਂ ਚੰਗੀਆਂ ਨਸਲਾਂ ਬਣਾਓ ਜਿਹੜੇ ਉੱਡਣ। ਆ ਗਿਆ।
ਬਈ ਛਤਰੀ ਦਿੱਤੀ ਆਪਾਂ ਲਾ ਤੇ ਕਬੂਤਰ ਆਪਣਾ ਫੇਰ ਆ ਚੜ੍ਹ ਗਿਆ ਤਾਂ। ਬਹਾਉਂਦੇ ਸੀ, ਨਹੀਂ ਬੈਠਾ, ਤਾਂ ਨੂੰ ਚਲਿਆ ਗਿਆ ਫੇਰ ਉਹ ਮਾਰ ਕੇ ਚੱਕਰ। ਤੇ ਛਤਰੀ ਆਪਾਂ ਲਾ ਤੀ ਆ ਵੀਰੇ। ਆ ਜਾਂਦਾ। ਉਹ ਦੋਵਾਂ ਕਬੂਤਰਾਂ ਨਾਲ ਉਹ ਬਿੱਠਾਂ ਹੀ ਉੱਡਦੀਆਂ ਨਾਲ ਕਿਸੇ ਦੀਆਂ। ਛਤਰੀ ਅੱਕ ਕੇ ਆਪਾਂ ਫਿਰ ਇੱਥੇ ਦਿੱਤੀ ਆ ਰੱਖ। ਤੇ ਆਪਣਾ ਕਬੂਤਰ ਫੇਰ ਚੜ੍ਹ ਗਿਆ ਤਾਂ। ਆ ਆਉਂਦਾ। ਆ ਜਾਂਦਾ ਜੀ ਕਬੂਤਰ ਆਪਣਾ। ਬਾਈ ਟਾਈਮ 6:30 ਹੋ ਗਿਆ, ਫਿਰਦਾ ਤੇ ਆਪਾਂ ਕਬੂਤਰ ਵੀ ਥੱਲੇ ਕੱਢੀ ਜਾਂਦੇ ਆ। ਸਾਲਾ ਤਾਂ ਵੀ ਨਹੀਂ ਆਉਂਦਾ ਪਿਆ। 6:30 ਦਾ ਟਾਈਮ ਹੋ ਗਿਆ ਬਾਈ, ਸੂਰਜ ਵੀ ਢਲ ਚੱਲਿਆ ਜਮਾਂ। ਆ ਗਿਆ। ਤੇ ਆਪਾਂ ਕਬੂਤਰ ਵੀ ਥੱਲੇ ਕੱਢਤੇ ਆ। ਇਹ ਨਸਲ ਉੱਡਦੀ ਆ ਜੀ, ਨਸਲ। ਆ ਫਿਰਦੇ ਆਪਣੇ ਥੱਲੇ ਕਬੂਤਰ। ਤੇ ਸੂਰਜ ਦੇਖੋ ਜਮਾਂ ਚੱਲਿਆ ਢਲ, ਟਾਈਮ ਹੋ ਗਿਆ 6:30 ਤੇ ਕਬੂਤਰ ਆਪਣਾ ਆ ਗਿਆ ਜੀ। ਤਾਂ ਲੋਕੀ ਆਂਹਦੇ ਬਾਈ ਨਸਲਾਂ ਰੱਖੋ, ਨਸਲਾਂ ਚੱਜ ਦੀਆਂ। ਆ ਗਿਆ ਆਪਣਾ ਕਬੂਤਰ। ਸਵੇਰ ਦਾ ਐਨ ਹੰਭਿਆ ਫਿਰਦਾ, ਹੰਭਿਆ। ਸੁਬਾਹ 8 ਵਜੇ ਦਾ ਕੱਢਿਆ ਹੋਇਆ ਆਪਾਂ। ਇਸ ਕਰਕੇ ਮੇਰਾ ਵੀਰ ਨਸਲ ਰੱਖੋ ਪੂਰੀ ਘੈਂਟ, ਜਿਹੜੀ ਤੁਹਾਡੇ ਦਾਣੇ ਬਦਾਮਾਂ ਪਾਇਆਂ ਦਾ ਮੁੱਲ ਵੀ ਮੋੜੇ। ਆਪਾਂ ਥੱਲੇ ਕਬੂਤਰ ਵੀ ਕੱਢੇ ਹੋਏ ਆ। ਪਹਿਲਾਂ ਇਹਨੂੰ ਛਤਰੀ ਵੀ ਭੜਕਾਈ, ਨਹੀਂ ਆਉਂਦਾ ਭੈਣ ਚੋ। ਅੱਜ ਤਾਂ ਇਹ ਸਿਰ ਪਤਾ ਨਹੀਂ ਕੀ ਹੋ ਗਿਆ, ਸਿਰਾ ਹੀ ਕਰਾਈ ਆਉਂਦਾ। ਆ ਜਾ ਓਏ। ਉਹ ਹੋ ਜਾਂਦਾ ਏ। ਆ ਗਿਆ ਬਈ, ਤੇ ਰਿਕਾਰਡ ਤੋੜ ਤੇ ਕੱਲੇ ਨੇ ਯਾਰ, ਸਾਰਾ ਦਿਨ ਸਿਰੇ ਮਰਿਆ। ਕੱਲੇ ਕਬੂਤਰ ਨੇ, ਕੱਲੇ ਕਬੂਤਰ ਲਈ ਸਾਰਾ ਦਿਨ ਸਿਰੇ ਲਾਉਣਾ ਬੜਾ ਔਖੀ ਗੱਲ ਹੁੰਦੀ ਆ। ਦੋ ਕਬੂਤਰ ਰਲੇ ਹੋਣ ਤਾਂ ਸਾਰਾ ਦਿਨ ਲਾ ਦਿੰਦੇ ਆ, ਪਰ ਕੱਲਾ ਕਬੂਤਰ ਸਾਰਾ ਦਿਨ ਲਾਉਣਾ ਬੜੀ ਔਖੀ ਗੱਲ ਬਈ। ਸੂਰਜ ਵੀ ਗਿਆ ਜਮਾਂ ਥੱਲੇ ਤੇ ਟਾਈਮ ਹੋ ਗਿਆ 7 ਦਾ। ਤੇ ਆ ਫਿਰਦਾ ਆਪਣਾ ਕਬੂਤਰ, ਹਜੇ ਤੱਕਰ ਨਹੀਂ ਬੈਠਾ। ਐਨ ਹੰਭਿਆ ਪਿਆ ਹੁਣ ਪੂਰਾ, ਬਹੁਤ ਜ਼ੋਰ ਲਾਇਆ ਬਈ ਆਪਣੇ ਇਸ ਕਬੂਤਰ ਨੇ। 8 ਤੋਂ 7 ਦਾ ਟਾਈਮ ਕਰਤਾ। ਸੂਰਜ ਵੀ ਗਿਆ ਜਮਾਂ ਥੱਲੇ ਤੇ ਆ ਗਿਆ ਆਪਣਾ ਕਬੂਤਰ। ਕਬੂਤਰ ਵੀ ਆਪਾਂ ਥੱਲੇ ਕੱਢੇ ਹੋਏ ਆ, ਤਾਂ ਵੀ ਨਹੀਂ ਅਜੇ ਬੈਠਦਾ ਪਿਆ।
ਆ ਜਾ ਓਏ, ਆ ਜਾ, ਆ ਜਾ। ਆ ਗਿਆ ਜੀ ਆਪਣਾ ਕਬੂਤਰ। 8 ਤੋਂ 7 ਦਾ ਟਾਈਮ ਘਰੇ ਹੀ ਕਰਤਾ ਬਈ ਅੱਜ। ਮੈਂ ਤਾਂ ਇਕੱਲਾ ਉਡਾਇਆ ਸੀ, ਦੋ ਹੋਰ ਕਬੂਤਰ ਨਾਲ ਨਹੀਂ ਉਡਾਏ ਵੀ ਚੱਲ ਦੋ ਰਲ ਕੇ ਛੇਤੀ ਬਹਿੰਦੇ ਨਹੀਂ, ਪਰ ਇਹ ਤਾਂ ਇਕੱਲਾ ਹੀ ਨਹੀਂ ਬੈਠਾ ਅੱਜ। ਇਹਨੇ ਤਾਂ ਇਕੱਲੇ ਨੇ ਵਿਖਾਤਾ, ਰਿਕਾਰਡ ਤੋੜ ਤੇ। ਇਹ ਗੱਲ ਸਾਬਤ ਕਰਤੀ ਵੀ ਹਾਂ ਬਈ, ਮੈਂ ਕਿਸੇ ਚੰਗੀ ਨਸਲ ਵਾਲੇ ਕਬੂਤਰ ਦਾ ਪੱਠਾ ਹਾਂ। ਤਾਂ ਤੁਹਾਨੂੰ ਇਹਦਾ ਮਾਂ ਪਿਓ ਦਿਖਾਈਏ ਫਿਰ। ਸੁਬਾਹ ਵੀ ਆਪਾਂ ਵਿਖਾਇਆ ਸੀ ਤੇ ਹੁਣ ਫੇਰ ਦਿਖਾ ਦਿੰਦੇ ਆ। ਸਾਹਮਣੇ ਬੈਠਾ ਇਹਦਾ ਪਿਓ। ਆ ਜੀ ਇਹਦਾ ਪਿਓ, ਕਰੋ ਨਸਲ ਚੈੱਕ। ਆਹ ਇਹ ਕਬੂਤਰ ਦਾ ਪਿਓ ਆ ਤੇ ਆਹ ਇਹ ਕਬੂਤਰ ਦੀ ਮਾਂ। ਕਾਲੀ ਚੀਨੀ ਕਬੂਤਰੀ ਇਹਦੀ ਮਾਂ ਤੇ ਆਹ ਖੱਟੀਆਂ ਅੱਖਾਂ ਦਾ ਕਬੂਤਰ ਇਹਦਾ ਪਿਓ ਆ। ਤੇ ਉਹ ਕਬੂਤਰ ਵੀ ਆਪਣਾ ਖੱਟੀਆਂ ਅੱਖਾਂ ਦਾ ਹੀ ਆ। ਇਹ ਜੋੜੇ ਦਾ ਪੱਠਾ ਜੀ। ਤੇ ਇਹ ਜੋੜਾ ਵੀ ਪੂਰਾ ਜ਼ੋਰ ਲਾ ਕੇ ਮਰ ਕੇ ਬਹਿੰਦਾ ਘਰੇ। ਦੇਖੋ, ਨਸਲ ਚੈੱਕ ਕਰੋ ਇਹਨਾਂ ਕਬੂਤਰਾਂ ਦੀ। ਤੇ ਆਹ ਕਬੂਤਰ ਵੀ ਆਪਾਂ ਥੱਲੇ ਕੱਢੇ ਹੋਏ ਆ, ਚਲੋ ਬੈਠ ਜੇ, ਪਰ ਕਿੱਥੇ ਬੈਠਦਾ, ਆ ਜਾਂਦਾ ਜੀ। ਬੈਠ ਲੈਣ ਦੋ, ਤੁਹਾਨੂੰ ਨਸਲ ਦਿਖਾਵਾਂਗੇ ਵੀ। ਸੁਬਾਹ ਵੀ ਚਲੋ ਵਿਖਾਈ ਸੀ, ਆ ਗਿਆ। ਵਾਕਈ ਬਈ ਨਸਲਾਂ ਉੱਡਦੀਆਂ ਘਰੇ, ਨਸਲਾਂ ਪੂਰਾ ਪੂਰਾ ਦਿਨ। ਬਾਜੀ ਤੇ ਤਾਂ ਇਹਨਾਂ ਨੇ ਉੱਡਣਾ ਹੀ ਉੱਡਣਾ। ਇਹ ਇੱਥੇ ਵੀ ਉੱਡਦੀਆਂ ਨੇ। ਆ ਜਾ ਓਏ, ਆ ਜਾ, ਆ ਜਾ, ਆ ਜਾ। ਆ ਜਾ ਪੁੱਤ। ਆ ਗਿਆ ਆਪਣਾ ਕਬੂਤਰ। 8 ਤੋਂ 7 ਦਾ ਟਾਈਮ ਘਰੇ ਹੀ ਕਰਤਾ ਵੀਰੇ। ਆ ਕਰੋ ਚੈੱਕ। ਖੁੱਡੇ 'ਚ ਤਾੜ ਲਗੇ, ਫਿਰ ਤੁਹਾਨੂੰ ਦਿਖਾਉਂਦੇ ਆ। ਆਹ ਕਬੂਤਰ ਆ ਜੀ ਆਪਣਾ, ਦੇਖ ਲਓ, ਚੁੰਝ ਵੀ ਭੂਰਾ ਨਹੀਂ ਟੱਡੀ ਕਬੂਤਰ ਨੇ। ਤੇ 8 ਤੋਂ 7 ਦਾ ਟਾਈਮ ਕਰਤਾ ਘਰੇ। ਦੇਖੋ ਟੱਡੀ ਚੁੰਝ ਕੋਈ, ਇਹ ਹੁੰਦੀ ਆ ਨਸਲ। ਆਹ ਕਬੂਤਰ ਆ ਵੱਡਾ, ਉਹਦਾ ਪਿਓ ਉਹਦਾ ਅਜੇ ਵੀ ਵੇਖੋ ਗੁੜਕਦਾ। ਬਈ ਆਹ ਨਸਲ ਆ। ਦੇਖੋ ਯਾਰ, ਜਮਾਂ ਹੀ ਹੌਲਾ ਹੋ ਗਿਆ ਕਬੂਤਰ ਤੇ ਕਬੂਤਰ ਨੇ ਚੁੰਝ ਨਹੀਂ ਟੱਡੀ, ਸੰਘ ਨਹੀਂ ਟੱਡਿਆ ਭੂਰਾ ਵੀ। ਦੇਖੋ ਇੱਧਰ, ਤੁਹਾਨੂੰ ਬਾਕੀ ਜਾਲ 'ਚ ਪਾ ਕੇ ਦਿਖਾਉਂਦੇ ਆ। ਹਜੇ ਵੀ ਛਾਲਾਂ ਮਾਰਦਾ, ਜ਼ੋਰ ਮਾਰਦਾ ਪੂਰਾ। ਇਹ ਆ ਨਸਲ ਹੁੰਦੀ ਵੀਰੇ, ਨਸਲ ਇਹ। ਚੈੱਕ ਕਰੋ ਨਸਲ ਬਈ, ਇਹ ਨਸਲ ਆ।
8 ਤੋਂ 7 ਦਾ ਟਾਈਮ ਕੀਤਾ ਅੱਜ ਇਹਨੇ। ਤੇ ਦੇਖੋ, ਕੋਈ ਫਰਕ ਪਿਆ ਕਬੂਤਰ ਨੂੰ? ਜਮਾਂ ਫਰਕ ਨਹੀਂ ਪਿਆ, ਜਿਵੇਂ ਛੱਡਿਆ ਸੀ ਉਵੇਂ ਦਾ ਉਵੇਂ ਹੀ ਆ। ਨਸਲ ਖੱਟੀਆਂ ਅੱਖਾਂ ਦੇ, ਖੱਟੀਆਂ ਅੱਖਾਂ ਦਾ ਇਹ ਆ ਤੇ ਖੱਟੀਆਂ ਅੱਖਾਂ ਦਾ ਇਹਦਾ ਪਿਓ ਆ ਤੇ ਖੱਟੀਆਂ ਅੱਖਾਂ ਦਾ ਇਹਦਾ ਦਾਦਾ। ਬਸ ਪੁੱਤ ਓਏ, ਹੁਣ ਇਹਦੇ ਆਪਾਂ ਸੰਘ 'ਚ ਮਾਰਦੇ ਆਂ ਟਾਕੀ, ਬੱਤੀ ਬਣਾ ਕੇ ਮਾਰਦੇ ਆਂ ਇਹਦੇ ਸੰਘ 'ਚ। ਤੇ ਬਾਅਦ 'ਚ ਇਹਨੂੰ ਅੱਧੇ ਘੰਟੇ ਬਾਅਦ ਰੱਖਾਂਗੇ ਪਾਣੀ। ਫਿਰ ਉਹ ਜਦੋਂ ਪਾਣੀ ਖਿੱਚ ਗਿਆ, ਉਦੋਂ ਪੌਣੇ ਘੰਟੇ ਬਾਅਦ ਇਹਨੂੰ ਰੱਖਾਂਗੇ ਬਦਾਮ। ਤਾਂ ਵੀਰੇ, ਅੱਜ ਦੇ ਬਲੌਗ ਵਿੱਚ ਸਿਰਫ ਇੰਨਾ ਹੀ। ਤੇ ਹੁਣ ਮਿਲਾਂਗੇ ਆਪਾਂ 9 ਤਰੀਕ ਨੂੰ ਅਗਲੇ ਬਲੌਗ ਵਿੱਚ, ਜਿਸ ਦਿਨ ਆਪਾਂ ਇਹ ਕਬੂਤਰ ਨੂੰ ਸਾਂਭਣਾ ਤੇ 10 ਤਰੀਕ ਨੂੰ ਛੱਡਾਂਗੇ ਆਪਾਂ ਇਹ ਕਬੂਤਰ ਨੂੰ ਬਾਜੀ। ਤੇ 9 ਤਰੀਕ ਨੂੰ ਆਪਾਂ ਤੁਹਾਨੂੰ ਸਾਰੀ ਗੇਮ ਦੱਸਾਂਗੇ ਵੀ ਕਿਹੜਾ ਪਾਣੀ ਇਹਨੂੰ ਆਪਾਂ ਲਾਉਣਾ, ਕੀ ਕੀ ਸਮਾਨ ਇਹਨੂੰ ਲਾਉਣਾ, ਕਿਵੇਂ ਇਹਨੂੰ ਸਾਫ਼ ਕਰਨਾ। ਤੇ ਬਾਈ ਬਾਜੀ ਦੀ ਪੂਰੀ ਫੁੱਲ ਅਪਡੇਟ ਦੇਵਾਂਗੇ ਆਪਾਂ, ਕੋਈ ਝੂਠ ਨਹੀਂ ਮਾਰਾਂਗੇ ਆਪਾਂ। ਬਾਜੀ ਜਿੱਤੇ ਆਂ ਜਾਂ ਹਾਰੇ ਆਂ, ਜੇ ਹਾਰੇ ਆਂ ਤਾਂ ਹਾਰੇ ਦੱਸਾਂਗੇ, ਜਿੱਤੇ ਆਂ ਤਾਂ ਜਿੱਤੇ ਹੀ ਦੱਸਾਂਗੇ। ਤੇ ਤਦ ਤੱਕ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ, ਤਾਂ ਕਿ ਤੁਹਾਡੇ ਤੱਕ ਆਪਣੀ 9 ਤਰੀਕ ਵਾਲੀ ਆਉਣ ਵਾਲੀ ਵੀਡੀਓ ਪਹੁੰਚ ਜਾਵੇ ਤੇ ਤੁਸੀਂ ਵੀ ਸਾਰੇ ਵੀਰ ਆਪਣੀ ਗੇਮ ਸਿੱਖ ਸਕੋ ਜਾਂ ਗੇਮ ਦੇਖ ਸਕੋ ਕਿ ਕਿਹੜੀ ਗੇਮ ਤੇ ਆਪਾਂ ਇਹਨੂੰ ਸਾਂਭਿਆ ਜਾਂ ਕਿੰਨੀਆਂ ਇਹਨੂੰ ਗਿਰੀਆਂ ਦਿੱਤੀਆਂ, ਕਿਵੇਂ ਇਹਨੂੰ ਸਾਂਭਿਆ, ਕੀ ਕੀ ਇਹਨੂੰ ਰਾਤ ਨੂੰ ਸਮਾਨ ਦਿੱਤਾ, ਕੀ ਕੀ ਇਹਨੂੰ ਦਿਨੇ ਸਮਾਨ ਦਿੱਤਾ, ਕੀ ਕੀ ਇਹਨੂੰ ਸਾਫ਼ ਕੀਤਾ ਤੇ ਕਿਵੇਂ ਇਹਨੂੰ ਬਾਜੀ ਤੇ ਛੱਡਿਆ, ਕਿੰਨਾ ਪਾਣੀ ਦੇ ਕੇ ਬਾਜੀ ਤੇ ਛੱਡਿਆ। ਤੇ ਕਬੂਤਰ ਦੇਖੋ ਬਾਈ, ਹਜੇ ਵੀ ਪੂਰਾ ਜ਼ੋਰ ਮਾਰਦਾ। ਕੋਈ ਕਹਿ ਦੂਗਾ ਵੀ ਕਬੂਤਰ ਸਾਰਾ ਦਿਨ ਉੱਡ ਕੇ ਆਇਆ? ਹੋਇਆ ਮਾੜਾ ਮੋਟਾ ਵੀ ਚੌੜਾ। ਦੇਖੋ, ਇਹ ਨਸਲ ਆ ਵੀਰੇ, ਨਸਲ, ਅਸਲਾ ਨਿਰਾ ਅਸਲਾ। ਚਲੋ ਵੀਰੇ, ਮਿਲਦੇ ਆਂ ਅਗਲੇ ਬਲੌਗ 'ਚ 9 ਤਰੀਕ ਨੂੰ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ, ਤਾਂ ਕਿ ਤੁਹਾਡੇ ਤੱਕ ਆਪਣਾ 9 ਤਰੀਕ ਵਾਲਾ ਬਲੌਗ ਪਹੁੰਚ ਸਕੇ।